ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਕਿੱਦਾਂ ਸਾਰੇ ਠੀਕ ਠਾਕ ਹੋ? ਆਪਾਂ ਆਏ ਸੀ ਅੱਜ ਤਰੀਕ ਖਰੇਸ ਤੇ ਜੀ। ਆਹ ਆ ਗਈ ਜਰੀਰ, ਸਭ ਤੋਂ ਵੱਡੀ ਜਰੀਰ ਤਰੀਕ ਖਰੇਸ ਤੇ ਆ ਇਹ। ਜਿਹੜਾ ਮਰਜ਼ੀ ਸਮਾਨ ਲੈ ਲਓ ਇਹ ਤੋਂ ਇਲੈਕਟ੍ਰੋਨਿਕ ਦਾ। ਸਫਾਈ ਦੇਖੋ ਕਿੰਨੀ ਘੈਂਟ ਆ ਜੀ, ਮੌਸਮ ਵੀ ਘੈਂਟ ਆ ਅੱਜ। ਬੱਦਲਬਾਈ 3-4 ਦਿਨ ਹੋ ਗਏ, ਬਸ ਬੱਦਲਬਾਜੀ ਪੂਰੀ ਰਹਿੰਦੀ ਆ। ਇਹ ਰੋਡ ਤੇ ਵੀਰੇ ਏਜੰਸੀਆਂ ਮਿਲਣਗੀਆਂ ਸਾਰੀਆਂ, ਵੱਧ ਤੋਂ ਵੱਧ ਏਜੰਸੀਆਂ ਗੱਡੀ ਦੀਆਂ, ਠੀਕ ਆ। ਬੜੇ ਬੜੇ ਸ਼ੋਅਰੂਮ ਇਹੀ ਰੋਡ ਤੇ ਮਿਲਣੇ ਨੇ ਆਪਾਂ ਨੂੰ। ਵੀਡੀਓ ਨੂੰ ਲਾਈਕ ਕਰ ਦਿਓ, ਫੋਲੋ ਕਰ ਲਿਓ, ਸ਼ੇਅਰ ਕਰ ਦਿਓ ਵੀਰੇ, ਘੈਂਟ ਲੱਗੀ, ਠੀਕ ਆ। ਸਫਾਈ ਦੇਖੋ ਤੁਸੀਂ ਕਿੰਨੀ ਘੈਂਟ ਆ। ਮਾਰਕੀਟ ਸਾਰੀ ਘੈਂਟ ਆ ਇੱਥੇ ਇਹ ਰੋਡ ਤੇ, ਪੂਰੀ ਘੈਂਟ ਮਾਰਕੀਟ ਆ ਦੇਖੋ ਜੀ। ਆ ਆਪਾਂ ਆਪਣਾ ਆ ਗਿਆ ਇੰਡੀਅਨ ਹੋਟਲ ਇਜ਼ਲੈਂਡ ਰੈਸਟੋਰੈਂਟ ਇੰਡੀਅਨ, ਘੈਂਟ ਆ ਜੀ। ਇੰਡੀਆ ਵਾਲਿਆਂ ਨੇ ਝੰਡੇ ਗੱਡੇ ਹੋਏ ਨੇ ਸਾਊਦੀ ਅਰਬ ਦੇ ਵਿੱਚ, ਐ ਨਹੀਂ ਗੱਲ ਹੈਗੀ। ਹਾਂ, ਪੰਜਾਬੀ ਆਪਣੇ ਹੁਣ ਵੱਧਦੇ ਜਾਂਦੇ ਨੇ ਆਪਣੇ, ਐ ਨਹੀਂ ਹੈਗਾ ਵੀ ਆਉਂਦੇ ਜਿੱਥੇ ਥਾਂ ਥਾਂ ਤੇ ਆਪਣੇ ਪੰਜਾਬੀ ਵੱਸ ਗਏ ਵੀਰੇ। ਆਹ ਸਿਵਰ ਲਾਈਟਾਂ ਦੀ ਏਜੰਸੀ ਆ ਗਈ। ਉਹ ਸਦਾਨ ਆ ਗਿਆ ਜੀ ਸਾਹਮਣੇ, ਇਹ ਤੋਂ ਵੀ ਸਾਰਾ ਸਮਾਨ ਮਿਲਦਾ ਵਧੀਆ ਜੀ। ਇਹ ਵੀ ਬਹੁਤ ਵੱਡਾ ਮਾਲ ਹੀ ਬਣਾਇਆ, ਸਾਰਾ ਸਮਾਨ ਮਿਲਦਾ ਖਾਣ ਪੀਣ ਦਾ, ਹੋਰ ਜੂਸ ਜੂਸ। ਉਹ ਜਵਾਕਾਂ ਨਾਲ ਖੇਡਣ ਵਾਲਾ ਆ ਗਿਆ। ਆ ਵੀ ਜੁਗਾੜ ਵਧੀਆ ਚੱਕਣ ਧੱਕਣ ਵਾਲਾ। ਆਹ ਦੇਖੋ ਕਿੰਨਾ ਘੈਂਟ ਆ ਜੀ। ਸਾਰੀ ਐਂਡ ਤੋਂ ਐਂਡ ਮਾਰਕੀਟ ਇਹੀ ਰੋਡ ਤੇ ਮਿਲਣੀ ਆ ਜੀ, ਪੂਰੀ ਘੈਂਟ। ਸ਼ਾਕੂ ਹੋ ਗਿਆ, ਇਹ ਹੋ ਗਿਆ, ਬੱਸ ਸਟੈਂਡ ਹੋ ਗਿਆ। ਆਹ ਦੇਖੋ ਕਿੰਨਾ ਘੈਂਟ ਆ, ਡਰਾਈਵ ਥਰੂ ਐਰਫੀ ਹੋ ਗਿਆ, ਖਾਣ ਪੀਣ ਦਾ ਸਮਾਨ ਜੋ ਮਰਜ਼ੀ ਤਰੀਕ ਖਰੇਸ ਤੇ ਹੀ ਆ। ਇਹੀ ਪੂਰਾ ਦਮਾਮ ਨੂੰ ਨਿਕਲ ਜਾਂਦਾ, ਇਹੀ ਸਾਰੇ ਪਾਸੇ ਨਿਕਲ ਜਾਂਦਾ। ਹੋਰ ਵੀ ਆਪਾਂ ਲੈ ਕੇ ਆਵਾਂਗੇ। ਦੇਖੋ ਸਫਾਈ ਦੇਖੋ ਜੀ, ਪੂਰੀ ਘੈਂਟ ਆ, ਐਂਡ ਗੱਲਬਾਤ ਆ, ਪੂਰੀ ਸਫਾਈ ਕਿੰਨੀ ਸੋਹਣੀ ਆ। ਰੂਲ ਨੇ, ਕੋਈ ਐ ਨਹੀਂ ਯਾਰ ਕੋਈ ਇੱਧਰ ਨੂੰ ਜਾਂਦਾ, ਕੋਈ ਉੱਧਰ ਨੂੰ ਜਾਂਦਾ, ਸਾਰੇ ਪਾਸੇ ਰੂਲ ਵਧੀਆ ਨੇ ਜੀ, ਠੀਕ ਆ। ਐ ਐਂਬੂਲੈਂਸਾਂ ਖੜੀਆਂ ਨੇ, ਜਾਂ ਲੋੜ ਪੈਂਦੀ ਆ ਜਾਂ ਮਰਜ਼ੀ ਚੱਕ ਕੇ ਲੈ ਜਾਓ, ਉਹ ਗੱਲਬਾਤ ਹੁੰਦੀ ਆ। ਸਾਰੇ ਸ਼ੋਰੂਮ ਨੇ ਵਧੀਆ, ਬ੍ਰਾਂਡਡ ਤੋਂ ਬ੍ਰਾਂਡਡ ਕੱਪੜੇ ਲਓ, ਜਿਹੜਾ ਕੋਈ ਮਰਜ਼ੀ ਲਓ, ਸਾਰੇ ਨੇ ਉਰੇ ਜੀ। ਇਹੀ ਰੋਡ ਤੇ ਨੇ ਵਧੀਆ ਤੋਂ ਟੌਪ ਟੌਪ ਸਾਰੇ, ਤਰੀਕ ਖਰੇਸ ਰੋਡ ਤੇ, ਠੀਕ ਆ ਜੀ। ਆਹ ਰੈੱਡ ਟੈਗ ਵਾਲਿਆਂ ਦਾ ਮੁੰਡਾ ਹੁਣੀ ਲਾਈਵ ਤੇ ਗੱਲ ਕਰਦਾ ਸੀ, ਰੈੱਡ ਟੈਗ ਵਾਲੇ ਆਹ ਸੀਗੇ ਜੀ।
ਵੀਡੀਓ ਚੰਗੀ ਲੱਗੀ ਵੀਰੇ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰਿਓ ਫੋਲੋ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਵੀਰੇ ਸਪੋਰਟ ਕਰਨ ਲਈ ਛੋਟੇ ਵੀਰ ਦੀ। ਕੋਈ ਗਲਤੀ ਹੋ ਗਈ ਵੀਰੇ, ਮਾਫ ਕਰਿਓ, ਠੀਕ ਆ। ਜਿਉਂਦੇ ਵੱਸਦੇ ਰਹੋ ਵੀਰੇ, ਚੜ੍ਹਦੀ ਕਲਾ ਦੇ ਵਿੱਚ ਨਜ਼ਾਰੇ ਲਓ, ਠੀਕ ਆ, ਦੱਬ ਕੇ ਨਜ਼ਾਰੇ ਲਓ। ਨਾ ਮਾੜਾ ਕਰੋ, ਨਾ ਮਾੜਾ ਕਰੋ, ਨਾ ਮਾੜਾ ਕਰੋ, ਨਾ ਮਾੜਾ ਹੋਣ ਦਿਓ, ਠੀਕ ਆ ਜੀ। ਚੰਗਾ ਕਰੋ, ਚੰਗਾ ਹੀ ਰਹੋ ਬਸ। ਓਕੇ ਜੀ, ਧੰਨਵਾਦ।